ਇਹ ਫੀਰੋਂ ਭਾਗਦਾ ਹੋਵੇ ਨੀ ਕਰਦਾ ਤੇ ਤੇਰੀ ਲਾਈਨਾਂ ਤਾਂ ਸਭ ਨੂੰ ਦੱਸਿਆ ਪਾਸ਼ਾ ਵੀ ਨਹੀਂ ਦਿਲ ਦਾ ਮੇਰਾ ਆਂਦਾ ਤਰ ਆਏ ਮੈਂ ਤਾਂ ਇਨਾ ਦੇ ਵਟਣ ਲਈ ਹੋਰ ਨੋਖਰ ਛੱਡ ਦੇਣਾ ਸੇਵਾ ਲਈ ਫੁੱਲਾਂ ਦੀ ਸੇਜ ਬੇਸ਼ਾਮਾ वड़े आंगूरे कारे पीर जी वड़े आंगूरे हो गुरू हजर त हजर ਜੋਗੀ ਦਿਲ ਬਦੀ ਨਾ ਮਜ ਨਹੀਂ ਹੋ ਤਾਂ ਕਰਕਾਰਾ ਜਿਸ ਜੀ ਬੜੇ ਤੇ ਅੰਨੂਰੇ ਤਾਰੇ ਆਪਣੇ परखण लाइ लॻी जगदा ਯਾਰ ਕਹਿਣ ਨਾ ਮਤਵੇ ਦਾ ਤੇ ਤਿਆ ਭਾਵੇਂ ਢਕਿਆ ਸ੍ਰੀ ਗੁਰੂ ਸਾਹਿਬ ਜਿਲਕੋ ਨਜ਼ਰ ਕਰੇਨ ਜਨਕਾਰ ਨਾ ਨਜ਼ਰੀ ਨਜ਼ਰ ਨਵਾਉਂ ਗੁਰੂ ਜੀ ਆਇਆਂ ਨਾ ਦੁਨੀਆ ਦੇਵਾ ਚੈ ਕਰਵਾ ਦੂ ਆਪਣੇ ਆਪ ਨੂੰ ਆਪਣੇ ਜਿਹੜਾ ਕੇ ਦੂਰ ਜਿਨੀ ਨਾਮ ਤੇ ਆਇਆ ਜੋਰਾ ਦੀ ਆਕ ਵਰੇ ਮਾਰੇ ਸੇਕ ਤੇ ਪਾਣੀ ਕੋਲੇ ਜੋਰਾ ਦੀ ਆਕ ਵਰੇ ਮਾਰੇ ਸੇਕ ਤੇ ਪਾਣੀ ਕੋਲੇ ਪਾਣੀ ਪਾਚਾ ਮਹਾਰਾਜ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਘਰ ਹੈਗਾ ਜੀ ਕੀ ਕਿਹਾ ਜਾਂਦਾ ਇਸ ਮੌਕੇ ਅੱਜ ਦਾ ਦਾਣਾ ਜਿਹੜਾ ਕਹਿੰਦੇ ਚਰਪੰਨ ਮੇ ਪਾਚੇ ਸਿਰ ਸਿਰ ਜਲਦੀ ਮਹਾਰਾਜ ਦਾ ਸ੍ਰੀ ਦਿਹਾੜਾ ਅੱਜ ਤੇ ਅੱਜ ਇੱਥੇ ਗਨਵਰ ਸਾਹਿਬ ਦੇ ਘੋਮ ਵੀ ਪਾਏ ਗਏ ਕੀਰਤਨ ਵੀ ਹੋਇਆ ਤੇ ਸ਼ਵੀਲ ਵੀ ਲੱਗੀ ਆ ਤੇ ਲੰਗਰ ਵੀ ਗੁਰੂ ਜੀ ਦਾ ਤਤ ਵਰਤ ਰਿਹਾ ਤੇ ਉਸ ਗੱਲ ਤੇ ਸਾਨੂੰ ਸਾਡੇ ਗੁਰੂਆਂ ਨੇ ਦਿੱਤੀਆਂ ਹੋਈਆਂ ਕੁਰਬਾਨੀਆਂ ਤੇ ਬੜਾ ਮਾਣ ਹੈ ਤੇ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਵੱਲੋਂ ਜਿੰਨੇ ਵੀ ਸਾਡੇ ਗੁਰੂ ਨੇ ਜਿੰਨੇ ਵੀ ਸਾਡੇ ਸਿੱਖ ਨੇ ਜਿੰਨੇ ਵੀ ਸਾਡੇ ਭਗਤ ਨੇ ਅਪਰਾਲਾ ਹੁੰਦਾ ਵੀ ਹਰ ਕਦਾ ਅਸੀਂ ਦਿਨ ਧਿਆਰ ਮਨਾਈਏ ਤੇ ਉਹਨਾਂ ਨੂੰ ਯਾਦ ਕਰਕੇ ਤੇ ਇਸ ਕਰਕੇ ਅਸੀਂ ਹਰ ਜਿਹੜੇ ਸਾਡੇ ਗੁਰੂ ਨੇ ਸਾਡੇ ਸੀਰ ਸਿੰਘ ਨੇ ਜਾਂ ਸਾਡੇ ਭਗਤ ਨੇ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਸੰਬੰਧਤ ਨੇ ਤੇ ਅਸੀਂ ਉਹਨਾਂ ਦਾ ਹਰ ਤੱਕ ਦਿਨ ਮਨਾਉਂਦੇ ਆ ਤੇ ਅੱਜ ਅਸੀਂ ਸਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਾਰੇ ਅੱਛੀ ਜਿਹੜਾ ਮਨਾ ਰਹੇ ਆ ਤੇ ਉਹਨਾਂ ਨੇ ਅੱਜ ਦੇ ਦਿਨ ਤੇ ਜਿਹੜਾ ਕਿ ਆਪਣੇ ਸਿੱਧੀ ਦਿੱਤੀ ਸੀ ਕਿ ਤਵੀ ਤੇ ਤੱਤਿਆਂ ਤੇ ਬੈਠੇ ਸਿਰ ਦੇ ਵਿੱਚ ਤੱਤੀ ਰੇਤ ਪੋਈ ਸਿਰਫ ਅਣਖ ਦੇ ਲਈ ਤੇ ਇਸ ਦੇਸ਼ ਦੇ ਲਈ ਤੇ ਅਸੀਂ ਉਹਨਾਂ ਨੂੰ ਕੋਟਨਾ ਕੋਟ ਪ੍ਰਮਾਨ ਕਰਦੇ ਆ சேவா